ਦਰਵਾਜ਼ੇ ਦੇ ਸਾਹਮਣੇ ਬਹੁਤ ਜ਼ੋਰ-ਜ਼ੋਰ ਨਾਲ ਚੀਕ ਰਿਹਾ ਸੀ, ਇਸ ਲਈ ਇਹਨੂੰ ਫੜ ਕੇ ਲੈ ਆਇਆ। ਇੰਨੀ ਹਿੰਮਤ! ਮਹਾਰਾਜ, ਫਾਂਸੀ ਦੇ ਦਿਓ ਇਹਨੂੰ ਤਾਂ, ਹੁਣੇ ਹੀ ਫਾਂਸੀ ਦਿਓ। ਵਜ਼ੀਰ: ਨਹੀਂ ਨਹੀਂ ਨਹੀਂ, ਫਾਂਸੀ ਨਹੀਂ। ਇਸ ਬਦਮਾਸ਼ ਨੂੰ ਸੁੱਕੇ ਖੂਹ 'ਚ ਪਾ ਕੇ ਬਿਨਾਂ ਖਾਣੇ ਦੇ ਲਈ ਮਰਨ ਲਈ ਛੱਡ ਦਿਓ ਮਹਾਰਾਜ। ਓਹ, ਤਾਂ ਰਾਜਕੁਮਾਰੀ ਨਾਲ ਵਿਆਹ ਕਰਨਾ ਚਾਹੁੰਦਾ ਹੈ? ਠੀਕ ਹੈ, ਇਸ ਲਈ ਤੈਨੂੰ ਪ੍ਰੀਖਿਆ ਦੇਣੀ ਪਵੇਗੀ। ਰਾਜਕੁਮਾਰੀ ਨੂੰ ਆਪਣੀ ਪਤਨੀ ਬਣਾਉਣ ਦੇ ਲਈ ਮੈਂ ਕੋਈ ਵੀ ਪ੍ਰੀਖਿਆ ਦੇ ਸਕਦਾ। ਬੋਲੋ, ਕੀ ਪ੍ਰੀਖਿਆ ਦੇਣੀ ਏ? ਤੈਨੂੰ ਡੱਡੂ ਵਾਂਗ ਕੁੱਦਣਾ ਪਏਗਾ ਤੇ ਇਸ ਸਿਪਾਹੀ ਨੂੰ ਹਰਾਣਾ ਪਵੇਗਾ। ਉਹ, ਬਸ ਇਹੀ ਪ੍ਰੀਖਿਆ ਏ? ਆਈ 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 ਆਈ, ਵਾਹ ਵਾਹ ਵਾਹ, ਹੁਣ ਤੈਨੂੰ ਹੱਥਾਂ ਦੇ ਸਹਾਰੇ ਚੱਲਣਾ ਪਵੇਗਾ। ਪਰ ਪੰਡਤ ਜੀ ਨੇ ਤਾਂ ਕਿਹਾ ਸੀ ਕਿ ਇੱਕ ਵਾਰ ਸਫਲ ਨਾ ਹੋਣ ਤੇ ਕੋਸ਼ਿਸ਼ ਕਰੋ, ਸੈਂਕੜਿਆਂ ਵਾਰ ਕੋਸ਼ਿਸ਼ ਕਰੋ, ਹਜ਼ਾਰ ਵਾਰ ਕੋਸ਼ਿਸ਼ ਕਰੋ। ਮੈਂ ਸੈਂਕੜਿਆਂ ਵਾਰ, ਹਜ਼ਾਰ ਵਾਰ, ਲੱਖਾਂ ਵਾਰ ਕੋਸ਼ਿਸ਼ ਕਰਾਂਗਾ ਮਹਾਰਾਜ। ਓਹੋ, ਇੰਨੀ ਤਕਲੀਫ ਕਿਉਂ ਚੁੱਕੇਗਾ? ਇਸ ਦੀ ਬਜਾਏ ਮੈਂ ਤੇਰੀ ਦੂਜੀ ਪ੍ਰੀਖਿਆ ਲੈਨਾ।